ਵਿਜੇਦਸ਼ਮੀ ਦਾ ਪ੍ਰਤੀਕ dussehra, ਜਿਸ ਨੂੰ ਲੈ ਕੇ ਤਿਆਰੀਆਂ ਜਿਹੜੀਆਂ ਨੇ ਮੁਕੰਮਲ ਹੋ ਚੁੱਕੀਆਂ ਨੇ। ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ ਲੁਧਿਆਣਾ ਦੇ ਦਰੇਸੀ ਗਰਾਊਂਡ ਤੋਂ। ਤੁਸੀਂ ਦੇਖ ਸਕਦੇ ਹੋ ਕਿ ਇੱਕ ਸੌ ਇੱਕੀ ਫੁੱਟ ਦਾ ਰਾਵਣ ਜਿਹੜਾ ਬਣਾਇਆ ਗਿਆ। ਅਸੀਂ ਕਹਿ ਸਕਦੇ ਹਾਂ ਕਿ ਇੱਕ ਵੱਡਾ ਜਿਹੜਾ ਪੁਤਲਾ ਹੈ ਰਾਵਣ ਦਾ ਬਣਾਇਆ ਗਿਆ ਹੈ, ਜਿਸ ਦਾ ਸ਼ਾਮ ਨੂੰ ਦਹਨ ਕੀਤਾ ਜਾਵੇਗਾ। ਪਰ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਤੁਸੀਂ ਦੇਖ ਸਕਦੇ ਹੋ ਕਿ ਸਵੇਰ ਦੇ ਸਮੇਂ ਹੀ ਜਿਹੜੀ ਆ ਉਸ ਦੀ ਪੂਜਾ ਜਿਹੜੀ ਆ ਕੀਤੀ ਜਾ ਰਹੀ ਹੈ। ਵੱਡੀ ਗਿਣਤੀ 'ਚ ਲੋਕ ਆ ਰਹੇ ਨੇ, ਇਸ ਜਗ੍ਹਾ ਦੇ ਉੱਤੇ ਨਤਮਸਤਕ ਹੋ ਰਹੇ ਨੇ ਅਤੇ ਪੂਜਾ ਕੀਤੀ ਜਾ ਰਹੀ ਹੈ। ਅਸੀਂ ਕਹਿ ਸਕਦੇ ਹਾਂ ਕਿ ਸਵੇਰ ਦੇ ਸਮੇਂ ਜਿਹੜੀ ਪੂਜਾ ਕੀਤੀ ਜਾ ਰਹੀ ਹੈ ਤੇ ਸ਼ਾਮ ਨੂੰ ਲੋਕ ਜਿਹੜੇ ਨੇ ਰਾਵਣ ਦਹਨ ਕਰਨਗੇ, ਰਾਵਣ ਦਹਨ ਕੀਤਾ ਜਾਂਦਾ ਹੈ। ਗੱਲਬਾਤ ਕਰਾਂਗੇ ਲੋਕਾਂ ਦੇ ਨਾਲ, ਕੀ ਕਹਿਣਾ ਲੋਕਾਂ ਦਾ। ਆ ਸਰ, ਕੀ ਨਾਮ ਆ ਜੀ?
ਅਭਿਮਨਿਊ ਸ਼ਰਮਾ।
ਅੱਛਾ ਸਰ, ਕਿਸ ਤਰ੍ਹਾਂ ਦੇਖਦੇ ਹੋ, ਲੋਕ ਬੜੇ ਵੱਡੀ ਗਿਣਤੀ 'ਚ ਪੂਜਾ ਕਰਨ ਵਾਸਤੇ ਆ ਰਹੇ ਨੇ, ਕੀ ਕਾਰਨ ਹੈ ਕੋਈ ਜਾਂ ਪ੍ਰਥਾ ਜਿਹੜੀ ਪੁਰਾਣੀ ਚੱਲਦੀ ਆ ਰਹੀ ਹੈ ਇਸੇ ਕਾਰਨ?
ਨਹੀਂ, ਇਹ ਬਹੁਤ ਪੁਰਾਣੀ ਪ੍ਰਥਾ ਚੱਲਦੀ ਆ ਰਹੀ ਹੈ ਸਾਡੀ, ਜਿਸ ਕਰਕੇ ਅਸੀਂ ਰੋ ਹਰ ਵਾਰੀ ਆਉਂਦੇ ਹਾਂ, ਹਰ ਦੁਸਹਿਰੇ 'ਤੇ ਪਹਿਲੇ ਬੜੇ ਪੰਡਿਤ ਜੀ ਨੂੰ ਮੱਥਾ ਟੇਕਣ ਆਈਦਾ।
ਅੱਛਾ ਜੀ, ਅੱਛਾ ਜੀ। ਤੇ ਜਿਸ ਤਰ੍ਹਾਂ ਕਹਿੰਦੇ ਸ਼ਾਮ ਦੇ ਸਮੇਂ ਜਦੋਂ ਰਾਵਣ ਦਹਨ ਕੀਤਾ ਜਾਂਦਾ, ਉਸ ਸਮੇਂ ਉਸ ਤੋਂ ਬਾਅਦ ਵਿੱਚ ਲੋਕ ਲੱਕੜਾਂ ਵੀ ਇਹਦੀਆਂ ਚੱਕ ਕੇ ਲੈ ਕੇ ਜਾਂਦੇ ਘਰਾਂ ਨੂੰ, ਕਹਿੰਦੇ ਚੰਗੀਆਂ ਮੰਨੀ ਜਾਂਦੀਆਂ ਨੇ।
ਉਹ ਨੈਗੇਟਿਵ ਐਨਰਜੀ ਵਾਸਤੇ ਲੋਕੀ ਪੁਰਾਣੀਆਂ ਪ੍ਰਥਾ ਚੱਲੀ ਜਾ ਰਹੀਆਂ ਜੀ।
ਅੱਛਾ
ਕੋਈ ਕਹਿੰਦਾ ਨੈਗੇਟਿਵ ਐਨਰਜੀ ਵਾਸਤੇ ਹੈ, ਕੋਈ ਕਹਿੰਦਾ ਕੋਈ ਪੋਜ਼ੀਟਿਵ ਐਨਰਜੀ ਵਾਸਤੇ ਹੈ।
ਅੱਛਾ ਜੀ,
ਬਸ ਆਪਣੀ ਆਪਣੀ ਜੋ ਮਾਨਤਾ ਮੰਨੀ ਜਾਂਦੀ।
ਜੋ ਮਾਨਤਾ ਮੰਨੀ ਜਾਂਦੀ ਹੈ ਜੀ। ਬਿਲਕੁਲ, ਕਿਤੇ ਨਾ ਕਿਤੇ ਅਸੀਂ ਕਹਾਂਗੇ ਕਿ ਤੁਸੀਂ ਦੇਖ ਸਕਦੇ ਹੋ ਕਿ ਵੱਡੀ ਗਿਣਤੀ ਦੇ ਵਿੱਚ ਲੋਕ ਜਿਹੜੇ ਨੇ ਪੂਜਾ ਕਰ ਰਹੇ ਨੇ, ਪੂਜਾ ਅਰਚਨਾ ਕੀਤੀ ਜਾਂਦੀ। ਕਹਿੰਦੇ ਜਿਸ ਤਰ੍ਹਾਂ ਜੋ ਪ੍ਰਥਾ ਚੱਲੀ ਆ ਰਹੀ ਹੈ, ਉਸ ਪ੍ਰਥਾ ਦੇ ਅਧੀਨ ਜਿਹੜੇ ਨੇ ਲੋਕ ਪੂਜਾ ਕਰਦੇ ਨੇ। ਗੱਲਬਾਤ ਕਰਾਂਗੇ ਹੋਰਾਂ ਲੋਕਾਂ ਦੇ ਨਾਲ, ਕੀ ਕਹਿਣਾ। ਅਸਰ ਪਹੁੰਚੇ ਹੋ dussehra ਗਰਾਊਂਡ ਦੇ ਵਿੱਚ, ਜਿਸ ਤਰ੍ਹਾਂ ਕਿ ਅਸੀਂ ਦੇਖਿਆ ਕਿ ਵੱਡੀ ਗਿਣਤੀ 'ਚ ਲੋਕ ਜਿਹੜੇ ਨੇ ਪੂਜਾ ਕਰ ਰਹੇ ਨੇ। ਬੇਸ਼ੱਕ ਕਹਿੰਦੇ ਨੇ ਕਿ ਰਾਵਣ ਜਿਹੜਾ ਕਹਿੰਦੇ ਸੀ ਕਿ ਬੁਰਾਈ ਦਾ ਅੰਤ ਹੁੰਦਾ, ਸ਼ਾਮ ਨੂੰ ਰਾਵਣ ਨੂੰ ਜਲਾਇਆ ਜਾਂਦਾ, ਪਰ ਸਵੇਰ ਦੇ ਸਮੇਂ ਪੂਜਾ ਕੀਤੀ ਜਾਂਦੀ ਹੈ।
ਸਰ, ਇੱਦਾਂ ਹੈ ਨਾ ਜੀ ਕਿ ਇਹ ਪ੍ਰਥਾ ਚੱਲੀ ਆ ਰਹੀ ਹੈ ਸਟਾਰਟਿੰਗ ਤੋਂ ਹੀ।
ਹਾਂਜੀ,
ਠੀਕ ਹੈ, ਸ਼੍ਰੀ ਰਾਮਚੰਦਰ ਜੀ ਨੇ ਜਦੋਂ ਮਤਲਬ ਕਿ ਸੀਤਾ ਮਈਆ ਨੂੰ ਲੈ ਕੇ ਆਏ ਸੀਗੇ, ਉਸ ਤੋਂ ਬਾਅਦ ਚੋਂ ਜਦੋਂ ਯਾਨੀ ਕਿ ਬੁਰਾਈ ਦਾ ਅੰਤ ਹੋਇਆ, ਉਸ ਤੋਂ ਬਾਅਦ ਚੋਂ ਇਹ ਪ੍ਰਥਾ ਚੱਲੀ ਆ ਰਹੀ, ਅੱਜ ਤੱਕ ਚੱਲੀ ਆ ਰਹੀ ਹੈ ਇਹ।
ਹਾਂਜੀ, ਅੱਜ ਅੱਜ ਤੱਕ ਚੱਲੀ ਆ ਰਹੀ ਹੈ।
ਜੀ ਸਰ।
ਕਹਿੰਦੇ ਨੇ ਕਿ ਰਾਵਣ ਇੱਕ ਬਹੁਤ ਵੱਡਾ ਗਿਆਤਾ ਸੀ, ਬੜੇ ਉਹਨੂੰ।
ਮਹਾਰਾਜ, ਇਹਨਾਂ ਨੇ ਇਹਨਾਂ ਤੋਂ ਵੱਡਾ ਗਿਆਨੀ ਕੋਈ ਹੈ ਹੀ ਨਹੀਂ ਸੀਗਾ ਇਹਨਾਂ ਤੋਂ ਵੱਡਾ, ਔਰ ਸਭ ਤੋਂ ਪਹਿਲੇ ਗਿਆਨੀ ਹੈ ਜਿਹੜਾ ਕਿ ਹਾਂ ਵੀ ਸਭ ਤੋਂ ਜ਼ਿਆਦਾ ਪੰਡਿਤ ਜਿਹੜੇ ਆ, ਇਹੀ ਹੈ ਮੇਨ।
ਅੱਛਾ ਜੀ, ਹਾਂਜੀ, ਇਸੇ ਕਾਰਨ ਜਿਹੜੀ ਆ ਪੂਜਾ ਕੀਤੀ ਜਾਂਦੀ ਹੈ।
ਹਾਂਜੀ ਸਰਕਾਰ।
ਜੀ ਬਿਲਕੁਲ, ਕਹਿੰਦੇ ਨੇ ਕਿ ਜਿਹੜੇ ਨੇ ਸਭ ਤੋਂ ਵੱਧ ਵੇਦਾਂ ਦਾ ਗਿਆਨ ਜਿਹੜਾ ਰਾਵਣ ਨੂੰ ਸੀ। ਕਿਤੇ ਨਾ ਕਿਤੇ ਅਸੀਂ ਕਹਿ ਸਕਦੇ ਹਾਂ ਕਿ ਸਭ ਤੋਂ ਵੱਧ ਵੇਦਾਂ ਦਾ ਗਿਆਨ ਜਿਹੜਾ ਰਾਵਣ ਨੂੰ ਸੀ, ਕਿਤੇ ਨਾ ਕਿਤੇ ਉਸ ਦੇ ਚੱਲਦੇ ਜਿਹੜੇ ਆ ਉਸ ਨੂੰ ਸਭ ਤੋਂ ਵੱਡਾ ਗਿਆਤਾ ਕਿਹਾ ਜਾਂਦਾ। ਸਰ, ਸਿਰਫ ਇੱਕ ਮਿੰਟ ਲੈਣਾ ਜੀ। ਜੀ ਬਿਲਕੁਲ, ਕੁਝ ਲੋਕ ਜਿਹੜੇ ਨੇ ਜ਼ਰੂਰ ਗੱਲਬਾਤ ਕਰਨ ਤੋਂ ਗੁਰੇਜ਼ ਕਰ ਰਹੇ, ਪਰ ਅਸੀਂ ਕਹਿ ਸਕਦੇ ਹਾਂ ਕਿ ਵੱਡੀ ਗਿਣਤੀ 'ਚ ਲੋਕ ਜ਼ਰੂਰ ਪਹੁੰਚ ਰਹੇ ਨੇ, ਪੂਜਾ ਕੀਤੀ ਜਾ ਰਹੀ ਹੈ, ਉਸ ਧਾਗੇ ਬੰਨੇ ਜਾ ਰਹੇ ਨੇ, ਜਾਂ ਫਿਰ ਅਸੀਂ ਕਹਿ ਸਕਦੇ ਹਾਂ ਕਿ ਜੌਂ ਟੰਗੇ ਜਾ ਰਹੇ ਨੇ। ਵੱਖ-ਵੱਖ ਤਰੀਕੇ ਦੇ ਨਾਲ ਜੋ ਉਹਨਾਂ ਦੀ ਸ਼ਰਧਾ, ਉਸ ਹਿਸਾਬ ਦੇ ਨਾਲ ਜਿਹੜੀ ਹੈ ਇਸ ਜਗ੍ਹਾ ਦੇ ਉੱਤੇ ਆ ਕੇ ਮਾਨਤਾ ਮੰਗੀ ਮੰਨੀ ਜਾ ਰਹੀ ਹੈ। ਅਸੀਂ ਕਹਿ ਸਕਦੇ ਹਾਂ ਕਿ ਛੋਟੇ ਬੱਚਿਆਂ ਨੂੰ ਵੀ ਜਿਹੜਾ ਨਾਲ ਲਿਆਂਦਾ ਜਾ ਰਿਹਾ ਹੈ। ਅਸਰ ਲੱਗਦਾ ਕਿ ਇੱਕ ਪੁਰਾਣੀ ਪ੍ਰਥਾ, ਪੁਰਾਣਾ ਰੀਤੀ ਰਿਵਾਜ ਹੈ, ਜਾਂ ਫਿਰ ਪੰਡਿਤ ਜਿਹੜੇ ਨੇ ਉਹਨੂੰ ਬਹੁਤ ਵੱਡਾ ਗਿਆਤਾ ਮੰਨਿਆ ਜਾਂਦਾ, ਬਹੁਤ ਵੱਡਾ ਗਿਆਨੀ।
ਉਹ ਤਾਂ ਹੈ ਹੀ ਹੈ ਜੀ, ਰਾਵਣ ਸਭ ਤੋਂ ਵੱਡਾ ਗਿਆਨੀ ਸੀ।
ਅੱਛਾ ਜੀ, ਇਸੇ ਕਾਰਨ ਜਿਹੜੀ ਇਹ ਪੂਜਾ ਕੀਤੀ ਜਾਂਦੀ।
ਉਹਨਾਂ ਇਸੇ ਕਾਰਨ ਪੂਜਾ ਕੀਤੀ ਜਾਂਦੀ ਹੈ,
ਪਰ ਜਿਹੜਾ ਸ਼ਾਮ ਨੂੰ ਜਿਹੜਾ ਜਦੋਂ ਰਾਵਣ ਨੂੰ ਜਲਾਇਆ ਜਾਂਦਾ, ਲੋਕ ਇਹਦੀਆਂ ਲੱਕੜਾਂ ਵੀ ਘਰਾਂ 'ਚ ਚੱਕ ਕੇ ਲੈ ਕੇ ਜਾਂਦੇ ਆ, ਕੋਈ ਇਸ।
ਇਸੇ ਕਰਕੇ ਲੈ ਕੇ ਜਾਂਦੇ
ਉਹ ਬੁਰਾਈ ਨੂੰ ਮਿਟਾਉਣ ਲਈ, ਬੁਰਾਈ ਨੂੰ
ਹਾਂਜੀ,
ਬੁਰਾਈ ਨੂੰ ਮਿਟਾਉਣ ਲਈ।
ਮਿਟਾਉਣ ਲਈ।
ਬੁਰਾਈ ਨੂੰ ਮਿਟਾਉਣ ਲਈ ਲੈ ਕੇ ਜਾਂਦੇ ਆ।
ਹਾਂਜੀ, ਜਿਹੜਾ ਰਾਵਣ ਨੇ ਹਾਂਜੀ।
ਤੁਸੀਂ ਵੀ ਲੈ ਕੇ ਜਾਂਦੇ ਹੋ ਜੀ? ਤੁਸੀਂ ਲੈ ਕੇ ਜਾਂਦੇ ਹੋ ਹਰ ਵਾਰੀ ਲੱਕੜਾਂ?
ਕਿਹਨਾਂ ਨੂੰ? ਨਹੀਂ ਜੀ, ਬਸ ਮੱਥਾ ਟੇਕਣਾ, ਬੱਚਿਆਂ ਨੂੰ
ਅੱਛਾ
ਵੈਸੇ ਜਿਹੜੀ ਪਰੰਪਰਾ ਬਣੀ ਇਸੇ ਕਰਕੇ ਬਣੀ ਹੈ।
ਦਿਖਾਣਾ ਹੈ।
ਅੱਛਾ ਜੀ, ਆਪਣੇ ਬੱਚਿਆਂ ਨੂੰ ਵੀ ਨਾਲ ਲੈ ਕੇ ਆਏ ਹੋ?
ਬੱਚਿਆਂ ਨੂੰ ਲੈ ਕੇ ਆਏ, ਪੋਤੇ ਪੋਤੀਆਂ ਨੂੰ ਲੈ ਕੇ ਆਏ ਆ ਦਿਖਾਉਣ ਵਾਸਤੇ।
ਹਾਂ, ਬੱਚਿਆਂ ਨਾਲ।
ਜੀ ਬਿਲਕੁਲ, ਕਹਿੰਦੇ ਨੇ ਕਿ ਛੋਟੇ ਬੱਚਿਆਂ ਨੂੰ ਵੀ ਜਿਹੜਾ ਦਿਖਾਉਣ ਵਾਸਤੇ ਲੈ ਕੇ ਆਏ ਹੋ। ਮਾਤਾ, ਕਿੰਨੇ ਕੁ ਸਾਲਾਂ ਤੋਂ ਆ ਰਹੇ ਹੋ ਇੱਥੇ, ਕਿੰਨਾ ਕੁ ਸਮਾਂ?
ਮੈਨੂੰ ਜੀ ਹੋ ਗਏ ਪੰਜਾਹ ਸਾਲ।
ਪੰਜਾਹ ਸਾਲ ਹੋ ਗਏ। ਹਰ ਵਾਰੀ ਇੱਥੇ ਪੂਜਾ ਕਰਨ ਵਾਸਤੇ ਆਉਂਦੇ ਹੋ?
ਹਰ ਵਾਰੀ।
ਕੀ ਕਾਰਨ, ਕੋਈ ਕਾਰਨ ਪਤਾ ਕਿਉਂ ਪੂਜਾ ਕੀਤੀ ਜਾਂਦੀ ਹੈ?
ਕਾਰਨ ਇਹੀ ਹੈ ਵੀ ਮੱਥਾ ਟੇਕਣ ਆਉਂਦੇ ਹਾਂ, ਸ਼ਕਤੀ ਮੰਗਣ ਆਉਂਦੇ ਹਾਂ, ਬਸ ਬਸ, ਆਪਾਂ ਨੂੰ ਹੋਰ ਕੁਛ ਨਹੀਂ ਚਾਹੀਦਾ।
ਹਾਂ, ਸ਼ਕਤੀ ਮੰਗਣ ਵਾਸਤੇ ਆਉਂਦੇ ਹੋ। ਜੀ ਬਿਲਕੁਲ, ਲੋਕ ਜਿਹੜੇ ਨੇ ਵੱਖ-ਵੱਖ ਧਾਰਨਾ ਨੇ, ਵੱਖ-ਵੱਖ ਜਿਹੜੇ ਨੇ ਕਹਿੰਦੇ ਕਿ ਪੰਡਤ ਸੀ ਇੱਕ ਬਹੁਤ ਵੱਡਾ ਗਿਆਤਾ ਸੀ, ਜਿਸ ਦੇ ਚੱਲਦੇ ਜਿਹੜੀ ਆ ਪੂਜਾ ਕੀਤੀ ਜਾਂਦੀ ਹੈ। ਆ ਸਰ, ਪੂਜਾ ਕਰਨ ਵਾਸਤੇ ਆਏ ਹੋ, ਕੀ ਕਾਰਨ ਹੈ ਜਾਂ ਜੋ ਪ੍ਰਥਾ ਚੱਲੀ ਆ ਰਹੀ ਹੈ ਉਸ ਦੇ ਚੱਲਦੇ ਹੀ ਜਿਹੜੀ ਅੱਜ ਪੂਜਾ ਕੀਤੀ ਜਾ ਰਹੀ ਉਸੇ ਪ੍ਰਥਾ ਦੇ ਹਿਸਾਬ ਨਾਲ?
ਹਾਂ, ਉਸੇ ਪ੍ਰਥਾ ਦੇ ਹਿਸਾਬ ਨਾਲ ਚੱਲਦੇ ਹਾਂ। ਹਾਂਜੀ ਹਾਂਜੀ।
ਪਤਾ ਕਿ ਪੰਡਤ ਜੀ ਕਹਿੰਦੇ ਕਿ ਪ- ਬਹੁਤ ਵੱਡਾ ਇੱਕ ਪੰਡਤ ਸੀ, ਇੱਕ ਬਹੁਤ ਵੱਡਾ ਵਿਦਵਾਨ ਸੀ ਰਾਵਣ, ਬਹੁਤ ਵੱਡਾ ਗਿਆਤਾ ਸੀ, ਕਹਿੰਦੇ ਉਹਨੂੰ ਸਭ ਤੋਂ ਵੱਧ ਵੇਦਾਂ ਦਾ ਗਿਆਨ ਸੀ।
ਹਾਂਜੀ ਹਾਂਜੀ। ਹਾਂਜੀ ਹਾਂਜੀ, ਬਿਲਕੁਲ ਸਹੀ ਗੱਲ ਹੈ। ਹਾਂ, ਸਹੀ ਗੱਲ ਹੈ ਜੀ।
ਬਿਲਕੁਲ ਸਹੀ ਗੱਲ ਆ, ਲੱਗਦਾ ਇਹਦੇ ਚੱਲਦਿਆਂ ਵੀ ਜਿਹੜੀ ਪੂਜਾ ਹੁੰਦੀ ਹੈ।
ਹਾਂਜੀ ਹਾਂਜੀ।
ਅੱਛਾ, ਲੋਕਾਂ ਨੂੰ ਕੀ ਸੁਨੇਹਾ ਵਾ? ਕਹਿੰਦੇ ਬੁਰਾਈ ਦਾ ਅੰਤ ਹੁੰਦਾ, ਜਿੱਡਾ ਵੱਡਾ ਮਰਜ਼ੀ ਬੁਰਾਈ ਹੋਵੇ ਪਰ ਚੰਗਿਆਈ ਜਿਹੜੀ ਹਮੇਸ਼ਾ ਜਿੱਤਦੀ ਹੈ,
ਸੱਚਾਈ ਦੀ ਜਿੱਤ ਹੈ ਜੀ ਹਮੇਸ਼ਾ।
ਹਮੇਸ਼ਾ ਜਿੱਤਦੀ ਹੈ।
ਹਾਂਜੀ, ਜਿੱਤ।
ਜੀ ਬਿਲਕੁਲ, ਲੋਕਾਂ ਨੂੰ ਕਹਿੰਦੇ ਕਿ ਸੁਨੇਹਾ ਵੀ ਦਿੱਤਾ ਜਾਂਦਾ, ਲੋਕਾਂ ਨੂੰ ਦੱਸਿਆ ਵੀ ਜਾਂਦਾ। ਲੱਗਦਾ ਕਿ ਜੀ ਬੁਰਾਈ ਜਿੱਡੀ ਵੱਡੀ ਮਰਜ਼ੀ, ਇਹਦਾ ਬੁੱਤ ਐਡਾ ਵੱਡਾ ਬੁੱਤ ਬਣਾਉਣ ਦਾ ਕਾਰਨ ਇਹੀ ਆ ਵੀ ਬੁਰਾਈ ਜਿੱਡੀ ਵੱਡੀ ਮਰਜ਼ੀ ਹੋਵੇ ਪਰ ਜਿੱਤ ਜਿਹੜੀ ਹੈ ਚੰਗਿਆਈ ਦੀ ਹੋਣੀ।
ਜਿੱਤ ਤਾਂ ਚੰਗਿਆਈ ਦੀ ਹੋਈ ਆ।
ਪਰ ਲੋਕ ਸਬਕ ਲੈਂਦੇ ਨੇ ਇਸ ਚੀਜ਼ ਤੋਂ।
ਹਾਂ, ਪਹਿਲਾਂ ਤਾਂ ਅੱਜ ਕੱਲ੍ਹ ਦੇ ਰਾਵਣਾਂ ਨੂੰ ਇੱਥੇ ਇਹ ਤਾਂ ਫੇਰ ਵਿਦਵਾਨ ਸੀ।
ਹਾਂਜੀ
ਹਾਂ।
ਜੀ ਬਿਲਕੁਲ, ਲੋਕ ਕਹਿੰਦੇ ਨੇ ਕਿ ਜਿਹੜੀ ਅੰਦਰਲੀ ਬੁਰਾਈ ਆ ਉਸ ਨੂੰ ਜ਼ਰੂਰ ਖਤਮ ਕਰਨਾ ਚਾਹੀਦਾ। ਇੱਕ ਮਨ ਦੇ ਅੰਦਰ ਜੋ ਜਿਹੜੀ ਆ ਦਵੈਸ਼ ਭਾਵਨਾ ਜਾਂ ਫਿਰ ਅਸੀਂ ਕਹਾਂਗੇ ਲਾਲਚ, ਉਹਨਾਂ ਚੀਜ਼ਾਂ ਨੂੰ ਜ਼ਰੂਰ ਖਤਮ ਕਰਨਾ ਚਾਹੀਦਾ। ਤੁਸੀਂ ਦੇਖ ਸਕਦੇ ਹੋ ਦੂਸਰੇ ਪਾਸੇ ਵੀ ਤਸਵੀਰਾਂ ਤੁਹਾਨੂੰ ਦਿਖਾਵਾਂਗੇ ਕਿ ਵੱਡੇ ਝੂਲੇ ਜਿਹੜੇ ਲਗਾਏ ਗਏ ਨੇ, ਵੱਡੇ ਜਿਹੜੇ ਨੇ ਚੰਡੋਲ ਲਗਾਏ ਗਏ ਨੇ, ਵੱਡੀ ਗਿਣਤੀ 'ਚ ਲੋਕ ਜਿਹੜੇ ਨੇ ਉਸ ਜਗ੍ਹਾ ਦਾ ਵੀ ਆਨੰਦ ਮਾਣਨ ਵਾਸਤੇ ਪਹੁੰਚ ਰਹੇ ਨੇ। ਕਿਤੇ ਨਾ ਕਿਤੇ ਅਸੀਂ ਕਹਾਂਗੇ ਬੇਸ਼ੱਕ ਸਮਾਂ ਜਿਹੜਾ ਆ ਸਵੇਰ ਦਾ ਹੀ ਹੈ, ਪਰ ਵੱਡੀ ਗਿਣਤੀ 'ਚ ਲੋਕ ਜਿਹੜੇ ਨੇ ਪਹੁੰਚ ਰਹੇ ਨੇ। ਤਸਵੀਰਾਂ ਇੱਕ ਵਾਰ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਕਿ ਜਿਸ ਜਿਵੇਂ ਜਿਵੇਂ ਜਿਹੜਾ ਸਮਾਂ ਵੱਧਦਾ ਜਾ ਰਿਹਾ, ਉਸੇ ਤਰ੍ਹਾਂ ਹੀ ਜਿਹੜਾ ਇੱਥੇ ਇਕੱਠ ਵੱਧਦਾ ਜਾ ਰਿਹਾ। ਲੋਕ ਆ ਰਹੇ ਨੇ ਆਪਣੇ ਪਰਿਵਾਰ ਨੂੰ ਲੈ ਕੇ, ਜਿਹੜੇ ਬਜ਼ੁਰਗ ਨੇ ਆਪਣੇ ਪਰਿਵਾਰ ਨੂੰ ਲੈ ਕੇ ਆ ਰਹੇ ਨੇ, ਛੋਟੇ ਬੱਚਿਆਂ ਨੂੰ ਜਿਹੜਾ ਦੱਸਿਆ ਜਾਂਦਾ ਹੈ ਕਿ ਕਿਸ ਤਰ੍ਹਾਂ ਜਿਹੜਾ ਇੱਕ ਬੁਰਾਈ ਦਾ ਜਿਹੜਾ ਅੰਤ ਹੁੰਦਾ, ਪਰ ਨਾਲ ਦੀ ਨਾਲ ਇਸ ਗੱਲ ਨੂੰ ਵੀ ਸਮਝਾਇਆ ਜਾਂਦਾ ਕਿ ਇੱਕ ਗਿਆਤਾ ਸੀ, ਪੰਡਤ ਸੀ, ਇੱਕ ਗਿਆਨੀ ਸੀ, ਜਿਸ ਦੇ ਚੱਲਦਿਆਂ ਜਿਹੜੀ ਉਸ ਦੀ ਪੂਜਾ ਕੀਤੀ ਜਾਂਦੀ ਹੈ। ਪਰ ਕਿਤੇ ਨਾ ਕਿਤੇ ਜੋ ਬੁਰਾਈ ਜਦੋਂ ਹਾਵੀ ਹੋ ਜਾਂਦੀ ਹੈ ਤਾਂ ਫਿਰ ਉਸ ਦਾ ਜਿਹੜਾ ਅੰਤ ਹੋ ਜਾਂਦਾ ਹੈ। ਇੱਕ ਵਾਰ ਤਸਵੀਰ ਜਿਹੜੀ ਹੈ ਤੁਹਾਡੇ ਨਾਲ ਮੁੜ ਤੋਂ ਸਾਂਝੀ ਕਰ ਲੈਂਦੇ ਹਾਂ ਕਿ ਲੁਧਿਆਣਾ ਦੇ dussehra ਗਰਾਊਂਡ ਦੇ ਵਿੱਚ ਤੁਸੀਂ ਦੇਖ ਸਕਦੇ ਹੋ, ਦਰੇਸੀ ਗਰਾਊਂਡ ਦੇ ਵਿੱਚ ਜਿਹੜਾ ਇੱਕ ਵੱਡਾ ਬੁੱਤ ਜਿਹੜਾ ਬਣਾਇਆ ਗਿਆ, ਇੱਕ ਸੌ ਇੱਕੀ ਫੁੱਟ ਦਾ ਇਹ ਰਾਵਣ ਦਾ ਬੁੱਤ ਬਣਾਇਆ ਗਿਆ, ਜਿਸ ਦਾ ਜਿਹੜਾ ਦਹਨ ਸ਼ਾਮ ਦੇ ਸਮੇਂ ਕੀਤਾ ਜਾਵੇਗਾ। ਵੱਡੀ ਗਿਣਤੀ ਵਿੱਚ ਲੋਕ ਪਹੁੰਚਣਗੇ। ਪਰ ਸੁਨੇਹਾ ਹਰ ਵਾਰ ਦਿੱਤਾ ਜਾਂਦਾ, ਹਰ ਸਾਲ ਦਿੱਤਾ ਜਾਂਦਾ, ਤੇ ਅਸੀਂ ਵੀ ਅਪੀਲ ਕਰਾਂਗੇ ਕਿ ਆਪਣੇ ਅੰਦਰ ਦੀਆਂ ਜਿਹੜੀਆਂ ਬੁਰਾਈਆਂ ਨੇ ਉਹਨਾਂ ਨੂੰ ਖਤਮ ਕਰਨਾ ਚਾਹੀਦਾ ਹੈ। ਅਤੇ ਕਿਉਂਕਿ ਜਿਹੜਾ ਸੁਨੇਹਾ ਜਿਹੜਾ ਹਰ ਵਾਰ ਵਿਜੇ ਦਸ਼ਮੀ ਦੇ ਉੱਤੇ, dussehra ਦੇ ਉੱਤੇ ਇਹੀ ਦਿੱਤਾ ਜਾਂਦਾ ਕਿ ਰਾਵਣ ਚਾਹੇ ਜਿੱਡਾ ਵੱਡਾ ਮਰਜ਼ੀ ਗਿਆਤਾ ਸੀ, ਪਰ ਕੁਝ ਬੁਰਾਈਆਂ ਦੇ ਕਾਰਨ ਜਿਹੜਾ ਉਸ ਨੂੰ ਹਰ ਵਾਰ ਜਲਾਉਂਦੇ ਨੇ ਲੋਕੀ, ਅਤੇ ਚੰਗਿਆਈ ਦਾ ਬੁਰਾਈ ਉੱਪਰ ਜਿੱਤ ਦਾ ਪ੍ਰਤੀਕ dussehra ਮਨਾਇਆ ਜਾਂਦਾ ਹੈ। Living India News ਲਈ ਲੁਧਿਆਣਾ ਤੋਂ ਰਾਜਵਿੰਦਰ ਸਿੰਘ।